ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਲੋਹੜੀ ਵਾਲੇ ਦਿਨ ਤੁਸੀਂ ਰੋਟੀ ਦਾ ਪੁੰਨ ਕਰ ਲੈਂਦੇ ਹੋ ਤਾਂ ਇਸ ਦੇ ਫਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਸਿਰਫ ਕਹਾਣੀ ਨਹੀਂ ਬਲਕਿ ਸਾਡੇ ਲਈ ਬਹੁਤ ਵੱਡੀ ਸਿੱਖਿਆ ਹੈ। ਅਸੀਂ ਜੋ ਵੀ ਕਰਮ ਕਮਾਉਂਦੇ ਹਾਂ ਨਾ, ਉਹ ਵਾਪਸ ਹੋ ਕੇ ਸਾਡੇ ਕੋਲ ਮੁੜ ਕੇ ਜ਼ਰੂਰ ਆਉਂਦੇ ਹਨ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਇਸ ਕਹਾਣੀ ਦੇ ਰਾਹੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਵਾਲੇ ਹਾਂ। ਇਸ ਕਰਕੇ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਇਸ ਕਹਾਣੀ ਦੇ ਵਿੱਚ ਦੱਸਣ ਵਾਲੇ ਹਾਂ ਕਿ ਇੱਕ ਕਿਸਾਨ ਦੀ ਗੱਲ ਕਰਦੇ ਹਾਂ। ਇੱਕ ਪਿੰਡ ਵਿੱਚ ਕਿਸਾਨ ਰਹਿੰਦਾ ਸੀ। ਕਹਿੰਦੇ ਕਿ ਉਹਦੇ ਕੋਲ ਨਾ ਆਪਣੀ ਥੋੜ੍ਹੀ ਜਿਹੀ ਜ਼ਮੀਨ ਸੀ, ਉਹਦੇ ਵਿੱਚ ਹੀ ਉਹ ਖੇਤੀ ਕਰਦਾ ਸੀ, ਫਸਲ ਉਗਾਉਂਦਾ ਸੀ। ਉਸੇ ਹੀ ਫਸਲ ਤੋਂ ਉਹਦਾ ਤੇ ਉਹਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਉਹ ਕਿਸਾਨ ਪੈਸੇ ਪੱਖੋਂ ਭਾਵੇਂ ਅਮੀਰ ਨਹੀਂ ਸੀ, ਪਰ ਦਿਲ ਦਾ ਬੜਾ ਅਮੀਰ ਬੰਦਾ ਸੀ। ਨੇਕ ਦਿਲ, ਇਮਾਨਦਾਰ ਇਨਸਾਨ ਸੀ। ਉਹ ਦੂਜਿਆਂ ਦੀ ਮਦਦ ਲਈ ਹਮੇਸ਼ਾ ਤਿਆਰ ਬਰ ਤਿਆਰ ਹੀ ਰਹਿੰਦਾ ਸੀ। ਉਹਨੂੰ ਕੋਈ ਵੀ ਲੋੜਵੰਦ ਮਿਲ ਜਾਂਦਾ ਤਾਂ ਆਪਣੀ ਸਮਰੱਥਾ ਅਨੁਸਾਰ ਉਹਦੀ ਮਦਦ ਪੂਰੀ ਚੰਗੇ ਤਰੀਕੇ ਨਾਲ ਕਰਦਾ। ਲੋੜਵੰਦਾਂ ਦੇ ਵਿੱਚ ਭਾਵੇਂ ਕੋਈ ਵੀ ਹੁੰਦਾ, ਭਾਵੇਂ ਕੋਈ ਇਨਸਾਨ ਤੇ ਭਾਵੇਂ ਕੋਈ ਜੀਵ ਜੰਤੂ, ਜਾਨਵਰ ਵੀ ਕਹਿੰਦੇ ਕਿ ਭਾਵੇਂ ਹੋ ਜਾਂਦਾ। ਕਈ ਵਾਰ ਉਹਨੇ ਖੇਤਾਂ ਦੇ ਵਿੱਚ ਕੰਮ ਕਰਦੇ ਹੋਣਾ ਤਾਂ ਜੇਕਰ ਕੋਈ ਭੁੱਖਾ ਪਿਆਸਾ ਪੰਛੀ ਦਿਸ ਜਾਂਦਾ, ਜਾਨਵਰ ਦਿਸ ਜਾਂਦਾ ਜਾਂ ਕੋਈ ਉਹਨੂੰ ਰਾਹਗੀਰ ਹੀ ਮਿਲ ਜਾਂਦਾ ਤਾਂ ਉਸਨੂੰ ਭੋਜਨ ਪ੍ਰਸ਼ਾਦਾ ਜ਼ਰੂਰ ਖਵਾਉਂਦਾ। ਇਹ ਕੰਮ ਕਰਕੇ ਨਾ ਉਹਦੇ ਮਨ ਨੂੰ ਬੜੀ ਖੁਸ਼ੀ ਤੇ ਸਕੂਨ ਮਿਲਦਾ ਸੀ, ਬੜੀ ਹੀ ਉਹਨੂੰ ਸੰਤੁਸ਼ਟੀ ਮਹਿਸੂਸ ਹੁੰਦੀ ਸੀ। ਇਹ ਕੰਮ ਉਹ ਕਿਸੇ ਸਵਾਰਥ ਦੇ ਪਿੱਛੇ ਨਹੀਂ ਸੀ ਕਰਦਾ, ਨਿਰਸਵਾਰਥ ਹੋ ਕੇ ਸੇਵਾ ਕਰਦਾ ਸੀ। ਕਹਿੰਦੇ ਉਹਦੇ ਇਸੇ ਹੀ ਸੁਭਾਅ ਦੇ ਕਰਕੇ ਉਹਦੇ ਪਿੰਡ ਦੇ ਲੋਕ ਉਹਦੀ ਬੜੀ ਹੀ ਜ਼ਿਆਦਾ ਤਾਰੀਫ ਕਰਦੇ ਸੀ। ਪਰ ਕਹਿੰਦੇ ਕਿ ਉਹਦੀ ਪਤਨੀ ਹਰ ਵੇਲੇ ਉਹਦੇ ਇਹ ਇਸੇ ਹੀ ਸੁਭਾਅ ਦੇ ਕਰਕੇ ਨਾ ਉਹਦੇ ਨਾਲ ਲੜਦੀ ਰਹਿੰਦੀ। ਕਹਿੰਦੀ, ਜੇਕਰ ਤੁਸੀਂ ਇਸੇ ਤਰ੍ਹਾਂ ਹੀ ਲੋਕਾਂ ਦੀ ਮਦਦ ਕਰਦੇ ਰਹੇ ਨਾ ਤਾਂ ਇੱਕ ਨਾ ਇੱਕ ਦਿਨ ਆਪਣਾ ਘਰ ਖਾਲੀ ਹੋ ਜਾਵੇਗਾ। ਪਰ ਕਹਿੰਦੇ ਉਹ ਕਿਸਾਨ ਹਰ ਵਾਰ ਆਪਣੀ ਪਤਨੀ ਨੂੰ ਸਮਝਾਉਂਦਾ ਕਿ ਭਾਗਵਾਨੇ, ਕਿਸੇ ਨੂੰ ਭੋਜਨ ਪ੍ਰਸ਼ਾਦਾ ਖਵਾਉਣ ਨਾਲ ਬੰਦਾ ਕਦੇ ਗਰੀਬ ਨਹੀਂ ਹੁੰਦਾ। ਭੁੱਖਾ ਢਿੱਡ ਇਨਸਾਨ ਦਾ ਦੁਸ਼ਮਣ ਹੁੰਦਾ ਹੈ ਅਤੇ ਭੁੱਖੇ ਢਿੱਡ ਨੂੰ ਰੋਟੀ ਖਵਾਉਣਾ, ਪਿਆਸੇ ਨੂੰ ਪਾਣੀ ਪਿਆਉਣਾ ਬੜੇ ਹੀ ਪੁੰਨ ਦਾ ਕੰਮ ਹੁੰਦਾ ਹੈ, ਤੂੰ ਵੀ ਕਰਿਆ ਕਰ। ਪਰ ਕਹਿੰਦੇ ਪਤਨੀ ਕਹਿ ਦਿੰਦੀ, ਨਹੀਂ, ਇਹ ਕੰਮ ਤੁਸੀਂ ਹੀ ਕਰ ਲਓ, ਬਥੇਰਾ ਹੈ, ਜੇ ਮੈਂ ਕਰਨ ਲੱਗ ਪਈ ਨਾ ਤਾਂ ਫਿਰ ਆਪਾਂ ਕੀ ਖਾਵਾਂਗੇ। ਕਹਿੰਦੇ ਪਤਨੀ ਵਾਰ-ਵਾਰ ਆਪਣੇ ਪਤੀ ਨੂੰ ਸਮਝਾਉਂਦੀ, ਕਿ ਮੈਂ ਰੋਟੀ ਤੁਹਾਡੇ ਲਈ ਬਣਾਉਂਦੀ ਹਾਂ, ਪਰ ਤੁਸੀਂ ਆਪ ਪੇਟ ਭਰ ਕੇ ਨਹੀਂ ਖਾਂਦੇ, ਆਪਣੀ ਰੋਟੀ ਦੇ ਵਿੱਚੋਂ ਬਾਹਰ ਦੂਜਿਆਂ ਨੂੰ ਖਵਾ ਲੈਂਦੇ ਹੋ। ਕਿਸਾਨ ਕਹਿੰਦਾ, ਭਾਗਵਾਨੇ, ਮੈਂ ਤੈਨੂੰ ਕਿ ਕਿੰਨੀ ਵਾਰ ਤਾਂ ਕਿਹਾ ਕਿ ਤੂੰ ਦੋ ਚਾਰ ਰੋਟੀਆਂ ਵੱਧ ਬਣਾ ਦਿਆ ਕਰ, ਫਿਰ ਮੈਂ ਪੇਟ ਭਰ ਕੇ ਖਾ ਲਿਆ ਕਰੂੰ, ਕਿਸੇ ਲੋੜਵੰਦ ਨੂੰ ਵੀ ਛਕਾ ਦਿਆ ਕਰੂੰ। ਪਰ ਕਹਿੰਦੇ ਇਸ ਗੱਲ ਤੇ ਪਤਨੀ ਕਹਿ ਦਿੰਦੀ, ਮੇਰੇ ਕੋਲ ਵਾਧੂ ਰੋਟੀਆਂ ਨਹੀਂ ਪੱਕਦੀਆਂ। ਤਾਂ ਕਿਸਾਨ ਮੁਸਕਰਾ ਕੇ ਕਹਿ ਦਿੰਦਾ, ਫਿਰ ਤੂੰ ਮੈਨੂੰ ਰੋਕਿਆ ਨਾ ਕਰ, ਮੈਂ ਆਪਣੇ ਭੋਜਨ ਪ੍ਰਸ਼ਾਦੇ ਦੇ ਵਿੱਚੋਂ ਹੀ ਦੂਜਿਆਂ ਨੂੰ ਛਕਾਉਣਾ ਹੈ। ਕਹਿੰਦੇ ਬਸ ਇੱਦਾਂ ਹੀ ਉਹਨਾਂ ਦੀ ਨੋਕ ਝੋਕ ਚੱਲਦੀ ਰਹਿੰਦੀ। ਪਰ ਕਿਸਾਨ ਨੇ ਕਦੇ ਵੀ ਆਪਣਾ ਜਿਹੜਾ ਸੀ ਇਹ ਨੇਕ ਸੁਭਾਅ ਨਾ ਛੱਡਿਆ। ਕਹਿੰਦੇ ਇੱਕ ਵਾਰੀ ਉਹਦੀ ਫਸਲ ਬਹੁਤ ਘੱਟ ਹੋਈ। ਜਿੰਨੀ ਕੁ ਫਸਲ ਹੋਈ ਉਹਦੇ ਨਾਲ ਉਹਨੇ ਆਪਣਾ ਗੁਜ਼ਾਰਾ ਚਲਾਉਣਾ ਬੜਾ ਹੀ ਉਹਦਾ ਮੁਸ਼ਕਿਲ ਹੋ ਗਿਆ। ਪਰ ਫਿਰ ਵੀ ਉਹਨੇ ਨੇਕ ਕੰਮ ਕਰਨੇ, ਕਿਸੇ ਦੀ ਮਦਦ ਕਰਨੀ ਨਾ ਛੱਡੀ। ਇੱਕ ਦਿਨ ਕਹਿੰਦੇ ਉਹ ਆਪਣੇ ਖੇਤਾਂ ਵਿੱਚ ਕੰਮ ਕਰਕੇ ਥੱਕਿਆ ਹਾਰਿਆ ਘਰ ਦੇ ਵਿੱਚ ਆਇਆ ਤੇ ਉਹਨੇ ਆਪਣੀ ਪਤਨੀ ਨੂੰ ਕਿਹਾ, ਭਾਗਵਾਨੇ, ਮੈਨੂੰ ਬੜੀ ਭੁੱਖ ਲੱਗੀ ਆ, ਤੂੰ ਜਲਦੀ ਨਾਲ ਖਾਣਾ ਤਿਆਰ ਕਰ ਲਾ। ਕਹਿੰਦੇ ਪਤਨੀ ਉਸੇ ਵੇਲੇ ਹੀ ਰਸੋਈ ਵਿੱਚ ਜਾ ਕੇ ਭੋਜਨ ਪ੍ਰਸ਼ਾਦਾ ਤਿਆਰ ਕਰਨ ਲੱਗ ਪਈ। ਪਰ ਕਹਿੰਦੇ ਰਸੋਈ ਦੇ ਵਿੱਚ ਬਹੁਤ ਥੋੜ੍ਹਾ ਜਿਹਾ ਆਟਾ ਪਿਆ ਸੀ, ਜਿਹਦੇ ਨਾਲ ਸਿਰਫ ਚਾਰ ਫੁਲਕੇ ਬਣੇ, ਦੋ ਉਹਦੇ ਲਈ ਤੇ ਦੋ ਉਹਦੇ ਪਤੀ ਲਈ। ਕਹਿੰਦੇ ਉਹਦੇ ਭੋਜਨ ਪ੍ਰਸ਼ਾਦਾ ਤਿਆਰ ਕਰਕੇ ਜਦੋਂ ਥਾਲੀ ਵਿੱਚ ਪਾ ਕੇ ਲਿਆਂਦਾ, ਇਧਰ ਕਿਸਾਨ ਵੀ ਖਾਣ ਨੂੰ ਤਿਆਰ ਬੈਠਾ ਸੀ। ਪਰ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ। ਕਿਸਾਨ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਇੱਕ ਸਾਧੂ ਜੀ ਖੜ੍ਹੇ ਸੀ। ਉਹ ਸਾਧੂ ਜੀ ਬੜੇ ਹੀ ਕਮਜ਼ੋਰ ਲੱਗ ਰਹੇ ਸੀ। ਕਹਿੰਦੇ ਕਿਸਾਨ ਨੇ ਸਤਿਕਾਰ ਸਹਿਤ ਉਹਨਾਂ ਨੂੰ ਨਮਸਕਾਰ ਕੀਤੀ ਤੇ ਪੁੱਛਿਆ, ਸਾਧੂ ਜੀ ਦੱਸੋ, ਅਸੀਂ ਤੁਹਾਡੀ ਕਿਹੜੀ ਮਦਦ ਕਰ ਸਕਦੇ ਹਾਂ? ਕਹਿੰਦੇ ਉਹ ਸਾਧੂ ਨੇ ਕਿਹਾ ਕਿ ਪੁੱਤਰ, ਮੈਂ ਦੋ ਦਿਨ ਤੋਂ ਭੁੱਖਾ ਹਾਂ, ਜੇਕਰ ਮੈਨੂੰ ਕੁਝ ਖਾਣ ਨੂੰ ਮਿਲ ਜਾਵੇ ਤੁਹਾਡਾ ਬੜਾ ਭਲਾ ਹੋ ਜਾਵੇਗਾ, ਤੁਹਾਡਾ ਬੜਾ ਧੰਨਵਾਦ ਹੋਵੇਗਾ। ਕਹਿੰਦੇ ਉਹ ਕਿਸਾਨ ਨੇ ਤੁਰੰਤ ਹੀ ਉਹ ਸਾਧੂ ਜੀ ਨੂੰ ਅੰਦਰ ਲਿਆ ਕੇ ਬਿਠਾਇਆ। ਪਹਿਲਾਂ ਪਾਣੀ ਦਾ ਗਲਾਸ ਪਿਲਾਇਆ। ਪਾਣੀ ਪੀ ਕੇ ਸਾਧੂ ਜੀ ਨੇ ਕੁਝ ਰਾਹਤ ਮਹਿਸੂਸ ਕੀਤੀ। ਕਿਸਾਨ ਨੂੰ ਬੜੀਆਂ ਅਸੀਸਾਂ ਦਿੱਤੀਆਂ। ਫਿਰ ਉਹ ਕਿਸਾਨ ਆਪਣੀ ਰਸੋਈ ਦੇ ਵਿੱਚ ਸਾਧੂ ਜੀ ਲਈ ਭੋਜਨ ਪ੍ਰਸ਼ਾਦਾ ਲਿਆਉਣ ਨੂੰ ਗਿਆ ਤਾਂ ਅੱਗੋਂ ਪਤਨੀ ਗੁੱਸੇ ਵਿੱਚ ਬੋਲੀ, ਤੁਸੀਂ ਇਹ ਸਾਧੂ ਨੂੰ ਕਹੋ ਕਿਤੋਂ ਹੋਰ ਮੰਗ ਕੇ ਖਾ ਲਵੇ। ਇਹ ਸਾਧੂ ਮੰਗ ਕੇ ਖਾ ਸਕਦਾ, ਪਰ ਆਪਾਂ ਮੰਗ ਕੇ ਨਹੀਂ ਖਾ ਸਕਦੇ। ਕਿਸਾਨ ਨੇ ਕਿਹਾ, ਭਾਗਵਾਨੇ, ਤੂੰ ਇਹ ਕੀ ਕਹਿ ਰਹੀ ਹੈ? ਇੱਕ ਦਰਵੇਸ਼ ਆਪਣੇ ਬੂਹੇ ਤੇ ਬੜੀ ਆਸ ਲੈ ਕੇ ਆਇਆ, ਤੂੰ ਜਲਦੀ ਨਾਲ ਭੋਜਨ ਪ੍ਰਸ਼ਾਦਾ ਦੇ, ਉਹਨੂੰ ਛਕਾਈਏ। ਪਰ ਕਹਿੰਦੇ ਪਤਨੀ ਨੇ ਗੁੱਸੇ ਨਾਲ ਕਿਹਾ ਕਿ ਆਪਣੇ ਘਰ ਵਿੱਚ ਅੱਜ ਇੰਨਾ ਕੁ ਆਟਾ ਬਚਿਆ ਸੀ, ਜਿਹਦੇ ਨਾਲ ਸਿਰਫ ਚਾਰ ਰੋਟੀਆਂ ਹੀ ਬਣੀਆਂ, ਜੇ ਇਹਨੂੰ ਰੋਟੀ ਖਵਾ ਦਿੱਤੀ ਤੇ ਫਿਰ ਅਸੀਂ ਕੀ ਖਾਵਾਂਗੇ? ਕਹਿੰਦੇ ਕਿ ਕਿਸਾਨ ਨੇ ਕਿਹਾ, ਭਾਗਵਾਨੇ, ਤੂੰ ਆਪਣੇ ਹਿੱਸੇ ਦੀ ਰੋਟੀ ਖਾ ਲਾ, ਜੋ ਮੇਰੇ ਹਿੱਸੇ ਦੀ ਹੈ ਨਾ ਉਹ ਮੈਨੂੰ ਦੇ ਦੇ, ਮੈਂ ਸਾਧੂ ਜੀ ਨੂੰ ਖਵਾ ਦਿੰਦਾ ਹਾਂ। ਕਹਿੰਦੇ ਪਤਨੀ ਨੇ ਨਾ ਨਾ ਚਾਹੁੰਦਿਆਂ ਹੋਇਆਂ ਵੀ ਕਿਸਾਨ ਨੇ ਉਹ ਰੋਟੀ ਲਿਆ ਕੇ ਸਾਧੂ ਜੀ ਨੂੰ ਦੇ ਦਿੱਤੀ। ਸਾਧੂ ਜੀ ਨੇ ਰੋਟੀ ਖਾਧੀ, ਬਦਲੇ ਵਿੱਚ ਉਹਨੂੰ ਬੜੀਆਂ ਜਿਹੜੀਆਂ ਸੀ ਅਸੀਸਾਂ ਦਿੱਤੀਆਂ, ਧੰਨਵਾਦ ਕੀਤਾ। ਉਹ ਕਿਸਾਨ ਨੂੰ ਆਪਣੇ ਕੋਲ ਬੁਲਾਇਆ ਤੇ ਕਹਿੰਦੇ ਜਦੋਂ ਕਿਸਾਨ ਕੋਲ ਆਇਆ ਤਾਂ ਸਾਧੂ ਜੀ ਨੇ ਆਪਣੇ ਝੋਲੇ ਵਿੱਚੋਂ ਇੱਕ ਬਹੁਤ ਭਾਰਾ ਸੋਨੇ ਦਾ ਬਰਤਨ ਕੱਢ ਕੇ ਉਹਨੂੰ ਦੇ ਦਿੱਤਾ। ਕਹਿੰਦੇ ਕਿਸਾਨ ਉਹ ਸੋਨੇ ਦਾ ਬਰਤਨ ਵੇਖ ਕੇ ਬੜਾ ਹੈਰਾਨ ਹੋਇਆ ਤੇ ਪੁੱਛਿਆ, ਸਾਧੂ ਜੀ ਇਹ ਕੀ? ਤਾਂ ਸਾਧੂ ਜੀ ਨੇ ਕਿਹਾ ਕਿ ਪੁੱਤਰ, ਕਾਫੀ ਸਮਾਂ ਪਹਿਲਾਂ ਇੱਕ ਰਾਜੇ ਨੇ ਇਹ ਸੋਨੇ ਦਾ ਬਰਤਨ ਮੈਨੂੰ ਭੇਂਟ ਕੀਤਾ ਸੀ, ਪਰ ਇਹ ਮੇਰੇ ਤਾਂ ਕਿਸੇ ਕੰਮ ਦਾ ਨਹੀਂ। ਮੈਂ ਬੜੇ ਚਿਰ ਦਾ ਤਲਾਸ਼ ਕਰ ਰਿਹਾ ਸੀ ਕਿ ਮੈਨੂੰ ਕੋਈ ਇਹ ਬਰਤਨ ਨੂੰ ਵਰਤਣ ਦੇ ਯੋਗ ਬੰਦਾ ਮਿਲ ਜਾਵੇ। ਅੱਜ ਮੇਰੀ ਤੇਰੇ ਘਰ ਵਿੱਚ ਆ ਕੇ ਪ੍ਰਸ਼ਾਦਾ ਪਾਣੀ ਛਕ ਕੇ ਤਲਾਸ਼ ਖਤਮ ਹੋ ਚੁੱਕੀ ਹੈ, ਇਸ ਕਰਕੇ ਮੈਂ ਇਹ ਬਰਤਨ ਤੈਨੂੰ ਦੇ ਰਿਹਾ ਹਾਂ, ਕਿਉਂਕਿ ਮੈਨੂੰ ਪਤਾ ਸੀ ਕਿ ਤੂੰ ਆਪਣੇ ਪ੍ਰਸ਼ਾਦੇ ਦੇ ਵਿੱਚੋਂ ਹੀ ਮੈਨੂੰ ਪ੍ਰਸ਼ਾਦਾ ਛਕਾਇਆ, ਆਪ ਤੂੰ ਭੁੱਖਾ ਹੈ ਤੇ ਪਰਮਾਤਮਾ ਨੇ ਹੀ ਮੈਨੂੰ ਕੋਈ ਹੀਲਾ ਵਸੀਲਾ ਬਣਾ ਕੇ ਤੇਰੇ ਘਰ ਭੇਜਿਆ ਹੋਵੇਗਾ। ਕਹਿੰਦੇ ਕਿ ਕਿਸਾਨ ਨੇ ਉਹ ਬਰਤਨ ਲੈਣ ਤੋਂ ਇਨਕਾਰ ਕੀਤਾ ਤੇ ਕਿਹਾ, ਨਹੀਂ ਸਾਧੂ ਜੀ, ਇੰਨੀ ਕੀਮਤੀ ਚੀਜ਼ ਮੈਂ ਤੁਹਾਡੇ ਤੋਂ ਕਿਵੇਂ ਲੈ ਸਕਦਾ ਹਾਂ, ਇਹਦੇ ਤੇ ਸਿਰਫ ਤੁਹਾਡਾ ਹੱਕ ਹੈ। ਪਰ ਕਹਿੰਦੇ ਸਾਧੂ ਜੀ ਨੇ ਕਿਹਾ, ਨਹੀਂ ਪੁੱਤ, ਇਹ ਤੇਰੇ ਚੰਗੇ ਕਰਮਾਂ ਦਾ ਫਲ ਹੈ। ਪੁੱਤਰ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਦੋਵਾਂ ਜੀਆਂ ਦੀਆਂ ਸੁਣ ਲਈਆਂ ਸੀ। ਤੁਹਾਡੇ ਘਰ ਵਿੱਚ ਖਾਣ ਨੂੰ ਥੋੜ੍ਹਾ ਸੀ, ਪਰ ਤੂੰ ਆਪਣੇ ਹਿੱਸੇ ਦਾ ਮੈਨੂੰ ਖਵਾਇਆ। ਪੁੱਤਰ, ਤੂੰ ਤਾਂ ਬੜਾ ਹੀ ਨੇਕ ਦਿਲ ਇਨਸਾਨ ਹੈ। ਇਹ ਕਹਿ ਕੇ ਸਾਧੂ ਜੀ ਨੇ ਬਰਤਨ ਕਿਸਾਨ ਦੇ ਹੱਥ ਵਿੱਚ ਰੱਖ ਦਿੱਤਾ ਤੇ ਕਿਹਾ, ਪੁੱਤਰ, ਅੱਜ ਤੋਂ ਬਾਅਦ ਇਹ ਬਰਤਨ ਤੇਰਾ ਹੈ, ਤੂੰ ਜਿਵੇਂ ਚਾਹੇ ਵਰਤ ਲੈ, ਇਹਨੂੰ ਵੇਚ ਲੈ, ਕਾਫੀ ਧਨ ਤੂੰ ਪ੍ਰਾਪਤ ਕਰ ਸਕਦਾ ਹੈ। ਉਹ ਧਨ ਦੇ ਨਾਲ ਤੇਰਾ ਫਿਰ ਗੁਜ਼ਾਰਾ ਸੋਹਣਾ ਚੱਲ ਪਵੇਗਾ। ਪਰ ਯਾਦ ਰੱਖੀਂ, ਜ਼ਿੰਦਗੀ ਵਿੱਚ ਕਦੇ ਵੀ ਨੇਕ ਕੰਮ ਕਰਨੇ ਨਾ ਛੱਡੀਂ, ਕਿਉਂਕਿ ਕਰਮ ਹੀ ਤਾਂ ਧਰਮ ਹੈ। ਤੂੰ ਅੱਜ ਮੇਰੀ ਬਿਨਾਂ ਸਵਾਰਥ ਤੋਂ ਮਦਦ ਕੀਤੀ, ਇਸੇ ਤਰ੍ਹਾਂ ਹੀ ਨਿਰਸਵਾਰਥ ਹੋ ਕੇ ਸੇਵਾ ਕਰਦਾ ਰਹੀਂ। ਪਰਮਾਤਮਾ ਜੀ ਹਰ ਇੱਕ ਬੰਦੇ ਨੂੰ ਉਹਦੇ ਕੀਤੇ ਹੋਏ ਕਰਮਾਂ ਦਾ ਫਲ ਜ਼ਰੂਰ ਦਿੰਦੇ ਆ। ਅੱਜ ਤੈਨੂੰ ਤੇਰੀ ਦਿਆਲਤਾ, ਤੇਰੀ ਨਿਰਸਵਾਰਥ ਕੀਤੀ ਹੋਈ ਸੇਵਾ ਦਾ ਫਲ ਦੇ ਰਹੇ ਹਨ। ਤੇਰੀ ਇਹ ਦਿਆਲਤਾ, ਆਪਣੀ ਨਿਰਸਵਾਰਥ ਹੋ ਕੇ ਸੇਵਾ ਕਰਨ ਦੀ ਭਾਵਨਾ ਨਾ ਸਿਰਫ ਤੇਰੀ ਜ਼ਿੰਦਗੀ ਬਲਕਿ ਤੇਰੇ ਪੂਰੇ ਪਰਿਵਾਰ ਦੀ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਦੇਵੇਗੀ। ਇਸ ਲਈ ਕਦੇ ਵੀ ਤੂੰ ਚੰਗੇ ਕਰਮ ਕਰਨੇ ਨਾ ਛੱਡੀਂ। ਇਹ ਕਹਿ ਕੇ ਸਾਧੂ ਜੀ ਆਪਣੇ ਰਸਤੇ ਚੱਲ ਪਏ। ਕਹਿੰਦੇ ਕਿ ਇੱਧਰ ਇਹ ਕਿਸਾਨ ਕਦੇ ਜਾਂਦੇ ਹੋਏ ਸਾਧੂ ਨੂੰ ਵੇਖ ਰਿਹਾ ਸੀ ਤੇ ਕਦੇ ਸੋਨੇ ਦੇ ਗੜਵੇ ਵੱਲ। ਕਿਸਾਨ ਦੀਆਂ ਅੱਖਾਂ ਭਰ ਆਈਆਂ ਤੇ ਕਿਸਾਨ ਦੇ ਮਨ ਹੀ ਮਨ ਵਿੱਚ ਫੈਸਲਾ ਕੀਤਾ, ਅੱਜ ਤੋਂ ਬਾਅਦ ਹਾਲਾਤ ਜਿਵੇਂ ਦੇ ਮਰਜ਼ੀ ਹੋਣ, ਮੈਂ ਕਦੇ ਵੀ ਨੇਕ ਕੰਮ ਕਰਨੇ ਨਹੀਂ ਛੱਡਣੇ। ਓਨੀ ਦੇਰ ਤੱਕ ਕਿਸਾਨ ਦੀ ਪਤਨੀ ਕਿਸਾਨ ਕੋਲ ਆਈ ਤੇ ਆ ਕੇ ਮਾਫੀ ਮੰਗਣ ਲੱਗੀ। ਕਹਿੰਦੀ ਕਿ ਮੈਨੂੰ ਮਾਫ ਕਰ ਦਿਓ, ਮੈਂ ਹਮੇਸ਼ਾ ਤੁਹਾਨੂੰ ਨੇਕ ਕੰਮ ਕਰਨ ਤੋਂ ਰੋਕਿਆ, ਪਰ ਮੈਂ ਅੱਜ ਸਮਝ ਗਈ ਹਾਂ ਕਿ ਪਰਮਾਤਮਾ ਜੀ ਸਾਨੂੰ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਦਿੰਦੇ ਆ।
ਜੇ ਕੋਈ ਚੰਗੇ ਕੰਮ ਕਰਦਾ ਨਾ, ਉਹਦੇ ਨਾਲ ਹਮੇਸ਼ਾ ਚੰਗਾ ਹੁੰਦਾ, ਜੇ ਕੋਈ ਮਾੜਾ ਕਰਦਾ ਉਹਦੇ ਨਾਲ ਫਿਰ ਮਾੜਾ ਹੋਣਾ ਲਾਜ਼ਮੀ ਹੈ। ਪਰਮ ਪਿਤਾ ਪਰਮਾਤਮਾ ਜੀ ਬੜੇ ਦਿਆਲੂ ਆ। ਜਿਵੇਂ ਪਰਮਾਤਮਾ ਜੀ ਤੁਹਾਨੂੰ ਲੋੜਵੰਦਾਂ ਦੇ ਕੋਲ ਭੇਜ ਕੇ ਉਹਨਾਂ ਦੀ ਮਦਦ ਕਰ ਸਕਦੇ ਆ, ਤਾਂ ਅੱਜ ਲੋੜ ਪੈਣ ਤੇ ਪਰਮ ਪਿਤਾ ਪਰਮਾਤਮਾ ਜੀ ਨੇ ਇਹ ਸਾਧੂ ਨੂੰ ਸਾਡੇ ਕੋਲ ਭੇਜ ਦਿੱਤਾ। ਪਰਮ ਪਿਤਾ ਪਰਮਾਤਮਾ ਜੀ ਨੂੰ ਸਭ ਦੀ ਫਿਕਰ ਹੈ। ਕਰਨ ਕਰਾਵਣ ਵਾਲੇ ਤਾਂ ਪਰਮਾਤਮਾ ਜੀ ਆਪ ਹਨ, ਸਭ ਨੂੰ ਦੇਣ ਵਾਲੇ ਪਰਮਾਤਮਾ ਜੀ ਆਪ ਹਨ। ਬਸ ਵਿੱਚ ਜ਼ਰੀਆ ਹੀ ਕਿਸੇ ਨਾ ਕਿਸੇ ਬੰਦੇ ਨੂੰ ਬਣਾ ਦਿੰਦੇ ਹਨ। ਆਪਣੇ ਨੇਕ ਬੰਦਿਆਂ ਨੂੰ, ਆਪਣੇ ਭਗਤਾਂ ਨੂੰ, ਆਪਣੇ ਪਿਆਰਿਆਂ ਨੂੰ ਨੇਕ ਕੰਮ ਕਰਨ ਵਾਸਤੇ, ਵਡਿਆਈਆਂ ਲੈਣ ਲਈ ਉਹਨਾਂ ਨੂੰ ਬਖਸ਼ਦੇ ਆ। ਕਹਿੰਦੇ ਕਿ ਇਹ ਕਿਸਾਨ ਦੀ ਪਤਨੀ ਕਹਿਣ ਲੱਗੀ, ਅੱਜ ਤੋਂ ਬਾਅਦ ਮੈਂ ਵੀ ਜ਼ਿੰਦਗੀ ਵਿੱਚ ਨੇਕ ਕਰਮ ਕਰਨ ਦੀ ਕੋਸ਼ਿਸ਼ ਕਰੂੰਗੀ। ਜੋ ਪਿੱਛੇ ਭੁੱਲਾਂ ਚੁੱਕਾਂ ਗਲਤੀਆਂ ਹੋ ਗਈਆਂ, ਉਹਨਾਂ ਨੂੰ ਬਖਸ਼ਾਉਣ ਦੀ ਕੋਸ਼ਿਸ਼ ਕਰਾਂਗੀ। ਸੋ ਸਾਧ ਸੰਗਤ ਜੀ, ਇਸ ਕਹਾਣੀ ਰੂਪੀ ਸਾਖੀ ਤੋਂ ਸਾਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਕਿਸੇ ਵੀ ਲੋੜਵੰਦ ਦੀ ਮਦਦ ਕਰਨਾ ਕੋਈ ਮਾੜੀ ਗੱਲ ਨਹੀਂ, ਸਗੋਂ ਪਰਮਾਤਮਾ ਜੀ ਖੁਸ਼ ਹੁੰਦੇ ਹਨ। ਜੇਕਰ ਕਿਸੇ ਵੀ ਦਿਨ ਤਿਉਹਾਰ ਜਾਂ ਕਿਸੇ ਵੀ ਦਿਨ ਤੁਹਾਡੇ ਘਰ ਵਿੱਚ ਕੋਈ ਮੰਗਣ ਲਈ ਆਉਂਦਾ ਹੈ ਨਾ, ਉਸਨੂੰ ਕਦੇ ਵੀ ਖਾਲੀ ਹੱਥ ਨਹੀਂ ਮੋੜਨਾ ਚਾਹੀਦਾ। ਜਿੰਨਾ ਕੁ ਵੀ ਪਰਮਾਤਮਾ ਨੇ ਤੁਹਾਨੂੰ ਦੇ ਕੇ ਨਿਵਾਜਿਆ ਹੈ ਨਾ, ਉਸ ਅਨੁਸਾਰ ਹੀ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ। ਪਰਮਾਤਮਾ ਜੀ ਉਸ ਤੋਂ ਚਾਰ ਗੁਣਾ, ਦਸ ਗੁਣਾ ਵੱਧ ਤੁਹਾਨੂੰ ਦੇ ਕੇ ਨਿਵਾਜਣਗੇ। ਉਸੇ ਹੀ ਤਰ੍ਹਾਂ ਕਰਮ ਵੀ ਇਹੋ ਜਿਹੇ ਇਨਸਾਨ ਦੇ ਹਨ ਕਿ ਜਿੱਦਾਂ ਵੀ ਕਰਮ ਕਮਾਓਗੇ, ਉਹਨਾਂ ਕਰਮਾਂ ਦਾ ਫਲ ਵੀ ਤੁਹਾਨੂੰ ਕਈ ਗੁਣਾ ਹੋ ਕੇ ਹੀ ਮੁੜੇਗਾ। ਜ਼ਿੰਦਗੀ ਵਿੱਚ ਜੇਕਰ ਚਾਹੁੰਦੇ ਹੋ ਖੁਸ਼ ਰਹੀਏ, ਚੜ੍ਹਦੀ ਕਲਾ ਵਿੱਚ ਰਹੀਏ, ਤਾਂ ਇਹ ਸਾਰੀਆਂ ਚੀਜ਼ਾਂ ਸਾਨੂੰ ਆਪਣੇ ਕੋਲੋਂ ਪਹਿਲਾਂ ਦੇਣੀਆਂ ਪੈਣੀਆਂ ਹਨ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਹੈ ਸਰਬੱਤ ਦਾ ਭਲਾ, ਤੇ ਭਲਾ ਕਰਨ ਵਾਲੇ ਇਨਸਾਨ ਨੂੰ ਕਦੇ ਵੀ ਆਪਣਾ ਭਲਾ ਮੰਗਣ ਦੀ ਲੋੜ ਨਹੀਂ ਪੈਣੀ। ਪਰਮਾਤਮਾ ਜੀ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਸਭ ਕੁਝ ਦੇ ਦੇਣਗੇ। ਸਿੱਖ ਦੀ ਅਰਦਾਸ ਬੇਨਤੀ ਵੀ ਓਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਉਹ ਸਰਬੱਤ ਦਾ ਭਲਾ ਨਹੀਂ ਮੰਗਦਾ। ਸਾਡਾ ਭਲਾ ਆਪਣੇ ਆਪ ਹੋ ਜਾਵੇਗਾ। ਸਾਧ ਸੰਗਤ ਜੀ, ਪਰਮਾਤਮਾ ਜੀ ਦੇ ਘਰ ਦੇ ਅਸੀਂ ਫਿਰ ਤਰਸ ਦੇ ਪਾਤਰ ਬਣ ਜਾਵਾਂਗੇ। ਜ਼ਿੰਦਗੀ ਵਿੱਚ ਹਰ ਕੰਮ ਕਰਨ ਵੇਲੇ ਸੋਚਣਾ ਹੈ, ਅੱਜ ਇਹ ਕੰਮ ਮੈਂ ਕਰ ਰਿਹਾ ਹਾਂ, ਇੰਨੇ ਹੀ ਮੇਰਾ ਕਰਮ ਬਣਨਾ ਹੈ। ਹਰ ਕਦਮ ਸੋਚ ਸਮਝ ਕੇ ਚੁੱਕਣਾ ਚਾਹੀਦਾ ਹੈ, ਹਰ ਕੰਮ ਵੀ ਸੋਚ ਵਿਚਾਰ ਕੇ ਕਰਨਾ ਚਾਹੀਦਾ ਹੈ। ਮਹਾਂਪੁਰਖ ਜੀ ਆਖਦੇ ਹਨ, ਦੁੱਖ ਕਿਸੇ ਨੂੰ ਓਨਾ ਹੀ ਦਿਓ ਜਿੰਨਾ ਤੁਸੀਂ ਆਪ ਸਹਾਰ ਸਕਦੇ ਹੋ, ਕਿਉਂਕਿ ਜੇ ਦੁੱਖ ਦਿੱਤਾ ਨਾ, ਦੁੱਖ ਨੇ ਵੀ ਕਈ ਗੁਣਾ ਹੋ ਕੇ ਹੀ ਵਾਪਸ ਮੁੜਨਾ। ਜੇ ਕਿਸੇ ਨੂੰ ਖੁਸ਼ੀਆਂ ਵੰਡੀਆਂ, ਕਿਸੇ ਦਾ ਭਲਾ ਕੀਤਾ, ਤਾਂ ਫਿਰ ਉਹ ਕੀਤਾ ਹੋਇਆ ਭਲਾ ਵੀ ਸਾਡੇ ਕੋਲ ਕਈ ਗੁਣਾ ਹੋ ਕੇ ਵਾਪਸ ਮੁੜੇਗਾ। ਸਾਡੀ ਹੱਥੀਂ ਕੀਤੀ ਹੋਈ ਸੇਵਾ, ਜਦੋਂ ਅਸੀਂ ਦੋਵਾਂ ਹੱਥਾਂ ਨਾਲ ਸੇਵਾ ਕਰਦੇ ਹਾਂ ਨਾ, ਕਿਸੇ ਦਾ ਭਲਾ ਕਰਦੇ ਹਾਂ, ਤਾਂ ਮਹਾਂਪੁਰਖ ਜੀ ਆਖਦੇ ਕਈ ਹੱਥਾਂ ਦੇ ਰਾਹੀਂ ਉਹ ਚੀਜ਼ ਤੁਹਾਡੇ ਕੋਲ ਵਾਪਸ ਆਉਂਦੀ ਹੈ। ਸੋ ਇਸ ਗੱਲ ਨੂੰ ਸਮਝਣਾ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਨਾ ਹੈ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।